ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। ਇੱਕੀ ਸਤੰਬਰ ਦੋ ਹਜ਼ਾਰ ਪੱਚੀ ਆਪਾਂ ਤੁਹਾਨੂੰ ਸਵੇਰੇ ਛੇ ਵਜੇ ਦੀ ਰਿਪੋਰਟ ਦਿਆਂਗੇ ਭਾਖੜਾ ਡੈਮ ਦੀ। ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਆਪਾਂ ਤੁਹਾਨੂੰ ਪੌਂਗ ਡੈਮ ਦੀ ਰਿਪੋਰਟ ਦਿਆਂਗੇ, ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਹਰੀਕੇ ਹੈੱਡ ਵਰਕਸ ਦੀ ਸਵੇਰੇ ਛੇ ਵਜੇ ਦੀ ਰਿਪੋਰਟ ਦਿਆਂਗੇ, ਹਰੀਕੇ ਹੈੱਡ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਸੋ ਕਿਰਪਾ ਕਰਕੇ ਕਮੈਂਟਾਂ ਵਿੱਚ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਜੇਕਰ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ ਤੁਹਾਡੇ ਏਰੀਏ ਦੇ ਵਿੱਚ ਪਾਣੀ ਦੀ ਸਥਿਤੀ ਕੀ ਆ। ਜੇਕਰ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ ਤੁਹਾਡੇ ਏਰੀਏ ਦੇ ਵਿੱਚ ਪਾਣੀ ਦੀ ਸਥਿਤੀ ਕੀ ਆ, ਕਿੰਨਾ ਪਾਣੀ ਵਧਿਆ ਜਾਂ ਘਟਿਆ। ਸੋ ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਬਾਕੀ ਪਲ ਪਲ ਦੀ ਖਬਰ ਦੇਖਣ ਲਈ ਤੁਸੀਂ Sukhlattia YouTube channel subscribe ਜ਼ਰੂਰ ਕਰ ਲਓ ਤਾਂ ਜਿਹੜੀ ਸਹੀ ਖਬਰ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ, ਹਰ ਘਰ ਹਰ ਫੋਨ ਤੱਕ ਪਹੁੰਚਾਓ ਤਾਂ ਜਿਹੜੀ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ, ਇੱਕੀ ਸਤੰਬਰ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਜਿਹੜਾ ਐਵਰੇਜ ਡਾਟਾ ਵਾ, ਟੋਟਲ ਪਾਣੀ ਰੱਖਣ ਦੀ ਸਮਤਾ ਚੌਦਾਂ ਸੌ ਫੁੱਟ ਆ। ਜੇਕਰ ਅੱਜ ਦੇਖੀਏ ਸਵੇਰੇ ਛੇ ਵਜੇ ਤਾਂ ਤੇਰਾਂ ਸੌ ਤਰਾਨਵੇਂ ਪੁਆਇੰਟ ਜ਼ੀਰੋ ਤਿੰਨ ਫੁੱਟ ਤੇ ਚੱਲ ਰਿਹਾ। ਕੱਲ੍ਹ ਦੇ ਮੁਕਾਬਲੇ ਇਸ ਦਾ ਜਿਹੜਾ ਪੌਂਡ ਲੈਵਲ ਥੋੜ੍ਹਾ ਜਿਹਾ ਘਟਿਆ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਇਕੱਤੀ ਹਜ਼ਾਰ ਪੰਜ ਸੌ ਚਾਲੀ ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟਾ ਦੇ ਵਿੱਚ ਪੌਂਗ ਡੈਮ ਦੇ ਵਿੱਚ ਆ ਰਿਹਾ ਹੈ। ਆਊਟਫਲੋ ਦੀ ਗੱਲ ਕਰੀਏ ਤਾਂ ਉਨਾਹਠ ਹਜ਼ਾਰ ਸੱਤ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਬਿਆਸ ਦਰਿਆ ਵਾਲੇ ਪਾਸੇ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਪੌਂਗ ਡੈਮ ਦੀ ਤਾਂ ਇਨਫਲੋ ਜਿਹੜਾ ਉਨੱਤੀ ਹਜ਼ਾਰ ਛੇ ਸੌ ਦੋ ਕਿਊਸਿਕ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਉਨਾਹਠ ਹਜ਼ਾਰ ਸੱਤ ਸੌ ਬੱਤੀ ਕਿਊਸਿਕ ਜਿਹੜਾ ਪਾਣੀ ਆ ਉਹ ਆਪਣੇ ਪੌਂਗ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਭਾਖੜਾ ਡੈਮ ਦੀ ਸਵੇਰ ਦੀ ਰਿਪੋਰਟ ਦੇਖੀਏ, ਟੋਟਲ ਪਾਣੀ ਰੱਖਣ ਦੀ ਸ਼ਮਤਾ ਜਿਹੜੀ ਸੋਲਾਂ ਸੌ ਅੱਸੀ ਫੁੱਟ ਆ, ਜਿਹੜਾ ਕਿ ਅੱਜ ਸੋਲਾਂ ਸੌ ਸਤੱਤਰ ਪੁਆਇੰਟ ਪੰਜਾਹ ਫੁੱਟ ਤੇ ਸਵੇਰੇ ਛੇ ਵਜੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਇਕਤਾਲੀ ਹਜ਼ਾਰ ਇੱਕ ਸੌ ਦਸ ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਤੋਂ ਦੇ ਵਿੱਚ ਆ ਰਿਹਾ, ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਪੰਤਾਲੀ ਹਜ਼ਾਰ ਕਿਊਸਿਕ ਅਗਲੇ ਪਾਸੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਕੱਲ੍ਹ ਦੇ ਮੁਕਾਬਲੇ ਬਰਾਬਰ ਹੀ ਪਾਣੀ ਛੱਡਿਆ ਜਾ ਰਿਹਾ ਹੈ। ਇੱਥੋਂ ਜਿਹੜਾ ਪਾਣੀ ਆ ਭਾਖੜਾ ਡੈਮ ਤੋਂ ਨੰਗਲ ਡੈਮ 'ਚ ਜਾਊਗਾ, ਨੰਗਲ ਤੋਂ ਦੋ ਨਹਿਰਾਂ ਦੇ ਵਿੱਚ ਤੇ ਅੱਗੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਟਰਾਂਸਫਰ ਕੀਤਾ ਜਾਊਗਾ। ਜੇਕਰ ਆਪਾਂ ਹਰੀਕੇ ਦੀ ਸਵੇਰੇ ਛੇ ਵਜੇ ਦੀ ਅਪਡੇਟ ਦੇਖ ਲਈਏ ਤੇ ਹਰੀਕੇ ਹੈੱਡ ਵਰਕਸ ਤੇ ਜਿਹੜਾ ਪਾਣੀ ਆ ਅਪ ਸਟ੍ਰੀਮ ਇੱਕ ਲੱਖ ਤੇਤੀ ਹਜ਼ਾਰ ਇੱਕ ਸੌ ਇੱਕ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ। ਜੇਕਰ ਡਾਊਨ ਸਟ੍ਰੀਮ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਆਪਣੇ ਇੱਕ ਲੱਖ ਚੌਦਾਂ ਹਜ਼ਾਰ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਡਾਊਨ ਸਟ੍ਰੀਮ ਕੀਤਾ ਜਾ ਰਿਹਾ ਫਿਰੋਜ਼ਪੁਰ ਵਾਲੇ ਪਾਸੇ ਨੂੰ। ਇਹ ਅੱਠ ਵਜੇ ਦੀ ਰਿਪੋਰਟ ਆ ਜੀ, ਜਿਹੜਾ ਕਿ ਰਾਤ ਇੱਕ ਲੱਖ ਪੈਂਤੀ ਹਜ਼ਾਰ ਤਿੰਨ ਸੌ ਪਚਵੰਜਾ ਕਿਊਸਿਕ ਪਾਣੀ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ ਸੀ ਸਤਲੁਜ ਦਾ ਤੇ ਬਿਆਸ ਦਾ ਮਿਲਾ ਕੇ, ਜਿਹੜਾ ਕਿ ਇੱਕ ਲੱਖ ਸੋਲਾਂ ਹਜ਼ਾਰ ਤਿੰਨ ਸੌ ਚਾਲੀ ਕਿਊਸਿਕ ਹੇਠਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਛੱਡਿਆ ਜਾ ਰਿਹਾ ਸੀ, ਜਿਹੜਾ ਕਿ ਸਵੇਰੇ ਇੱਕ ਲੱਖ ਤੇਤੀ ਹਜ਼ਾਰ ਪਹੁੰਚ ਰਿਹਾ ਤੇ ਇੱਕ ਲੱਖ ਚੌਦਾਂ ਹਜ਼ਾਰ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ ਹੈ। ਅੱਠ ਵਜੇ ਦੀ ਰਿਪੋਰਟ ਆ ਜੀ, ਲਗਭਗ ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਬਾਕੀ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਲਗਭਗ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਘਟ ਚੁੱਕਾ, ਸੜਕਾਂ ਜਿਹੜੀਆਂ ਨੇ ਚੱਲਣਯੋਗ ਹੋ ਚੁੱਕੀਆਂ ਨੇ। ਤੁਸੀਂ ਘਰ ਘਰ ਜਾ ਕੇ ਤੂੜੀ ਦੀ ਸੇਵਾ ਕਰ ਸਕਦੇ ਹੋ, ਪਸ਼ੂਆਂ ਦੇ ਅਚਾਰ ਦੀ ਸੇਵਾ ਕਰ ਸਕਦੇ ਹੋ, ਚਾਰੇ ਦੀ ਸੇਵਾ ਕਰ ਸਕਦੇ ਹੋ, ਪਸ਼ੂਆਂ ਲਈ ਫੀਡ ਦੀ ਸੇਵਾ ਕਰ ਸਕਦੇ ਹੋ। ਜੇਕਰ ਕਿਸੇ ਪਰਿਵਾਰ ਲੋੜਵੰਦ ਨੂੰ ਚੰਗੀ ਤਰ੍ਹਾਂ ਪਤਾ ਕਰਕੇ ਰਾਸ਼ਨ ਦੀ ਲੋੜ ਆ ਤਾਂ ਗਰੀਬ ਪਰਿਵਾਰ ਤੱਕ, ਹੜ੍ਹ ਪੀੜਤ ਪਰਿਵਾਰ ਤੱਕ ਜਿਹੜੀ ਤੁਸੀਂ ਰਾਸ਼ਨ ਪਹੁੰਚਾਉਣ ਦੀ ਉਹ ਕੋਸ਼ਿਸ਼ ਕਰਨੀ ਆ। ਜਿਹੜੇ ਭਰਾਵਾਂ ਦੀਆਂ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਟੋਏ ਪੈ ਚੁੱਕੇ ਨੇ, ਉੱਥੇ ਆ ਕੇ ਤੁਸੀਂ ਆਪਣੇ ਹੱਥੀਂ ਜਿਹੜੀ ਕਿਰਤ ਕਰੋ, ਆਪਣੇ ਹੱਥੀਂ ਜਿਹੜੀ ਉਹ ਸੇਵਾ ਕਰੋ, ਉੱਥੇ ਆ ਕੇ ਉਹਨਾਂ ਦੇ ਜ਼ਮੀਨਾਂ ਜਿਹੜੀਆਂ ਪੱਧਰੀਆਂ ਕਰਕੇ ਦਿਓ। ਜਿਹੜੇ ਭੈਣ ਭਰਾਵਾਂ ਦੇ ਆਪਣੇ ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਜ਼ਮੀਨਾਂ ਦੇ ਵਿੱਚ ਰੇਤਾ ਪੈ ਚੁੱਕੀ ਛੇ ਛੇ ਫੁੱਟ, ਉੱਥੇ ਆ ਕੇ ਵੀ ਤੁਸੀਂ ਜਿਹੜੀ ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਵਾ ਸਕਦੇ ਹੋ, ਆਪਣੇ ਹੱਥੀਂ ਆ ਕੇ ਜਿਹੜੀ ਸਾਰੀ ਸੇਵਾ ਉਹ ਤੁਸੀਂ ਕਰੋ। ਸੋ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਸਮਾਜ ਸੇਵੀ ਵੀਰਾਂ ਨੂੰ ਤੇ ਵੱਧ ਤੋਂ ਵੱਧ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਪਹੁੰਚੋ ਤੇ ਉਹਨਾਂ ਦੀ ਆ ਕੇ ਤੁਸੀਂ ਆਪਣੇ ਹੱਥੀਂ ਸੇਵਾ ਕਰੋ। ਬਾਕੀ ਸਾਰੇ ਵੀਰਾਂ ਨੂੰ ਇਹੀ ਬੇਨਤੀ, ਅਸੀਂ ਵਾਰ-ਵਾਰ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਸੇਵਾ ਤੁਸੀਂ ਆਪਣੇ ਹੱਥੀਂ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕਰਿਆ ਕਰੋ। ਬਾਕੀ ਅੱਜ ਆਪਾਂ ਤੁਹਾਨੂੰ ਰਿਪੋਰਟ ਦਿੱਤੀ ਆ ਭਾਖੜਾ ਡੈਮ ਦੀ ਸਵੇਰੇ ਛੇ ਵਜੇ ਦੀ, ਪੌਂਗ ਡੈਮ ਦੀ ਸਵੇਰੇ ਛੇ ਵਜੇ ਦੀ, ਹਰੀਕੇ ਵਰਕਸ ਦੀ ਅੱਠ ਵਜੇ ਦੀ ਰਿਪੋਰਟ ਦੇ ਦਿੱਤੀ ਆ। ਸੋ ਅਗਲੀ ਰਿਪੋਰਟ ਜਲਦੀ ਆਪਣੇ ਕੋਲ ਆਊਗੀ, ਉਹ ਵੀ ਆਪਾਂ ਜਲਦੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਵੀਡੀਓ ਜਰੂਰ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।